ਬਹੁਤ ਸਵਾਗਤ ਹੈ ਜੀ। Finland ਇੱਕ ਅਜਿਹਾ ਮੁਲਕ ਹੈ ਜਿਸ ਨੂੰ ਨਵਾਂ ਕੈਨੇਡਾ ਅੱਜਕੱਲ੍ਹ ਕਿਹਾ ਜਾ ਰਿਹਾ ਹੈ। ਕਿਉਂ ਕਿਹਾ ਜਾ ਰਿਹਾ ਹੈ? Finland ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ, ਯੂਕੇ ਦੀ ਤਰ੍ਹਾਂ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਕੁਝ ਫਰਕ ਨੇ ਵੱਖ-ਵੱਖ ਨੀਤੀਆਂ ਦੇ ਵਿੱਚ। ਸਪਾਊਸ visa ਤੋਂ ਲੈ ਕੇ, ਕੰਮ ਤੋਂ ਲੈ ਕੇ, ਨਵਾਂ ਕੈਨੇਡਾ Finland ਨੂੰ ਕਿਉਂ ਕਿਹਾ ਜਾਂਦਾ ਹੈ? ਤਮਾਮ ਕੁਐਸਚਨਸ ਦਾ ਆਨਸਰ ਸਾਡੇ ਨਾਲ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਤੋਂ ਜਗਪ੍ਰੀਤ ਸਿੰਘ ਦੇਣਗੇ। ਸੋ ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
ਸੋ ਅੱਜ ਗੱਲ ਕਰਾਂਗੇ Finland ਨੂੰ ਲੈ ਕੇ। ਕਾਰਨ ਕੀ ਹੈ ਕਿ ਜਿਹੜਾ ਸਕਸੈਸ ਰੇਟ ਹੈ ਵੀਜ਼ੇ ਦਾ, ਜਿਹੜਾ ਸਕਸੈਸ ਰੇਟ ਹੈ comparatively to all the other countries, ਚਾਹੇ ਉਹਦੇ ਵਿੱਚ ਤੁਸੀਂ ਕੈਨੇਡਾ ਨੂੰ ਕੰਸੀਡਰ ਕਰ ਲਓ, ਚਾਹੇ ਤੁਸੀਂ ਆਸਟ੍ਰੇਲੀਆ ਨੂੰ ਕੰਸੀਡਰ ਕਰ ਲਓ। ਜੇ ਮੈਂ ਯੂਕੇ ਦੀ ਗੱਲ ਕਰਦਾ ਤਾਂ ਉੱਥੇ ਕਿਤੇ ਨਾ ਕਿਤੇ ਇਕੁਇਵਲੈਂਟ ਤੁਹਾਨੂੰ ਸਕਸੈਸ ਰੇਟ ਮਿਲ ਰਿਹਾ, ਬਟ ਫਿਰ ਵੀ ਕੁਝ ਡਿਫਰੈਂਸਿਸ ਨੇ, ਚਾਹੇ ਉਹ ਸਪਾਊਸ ਐਪਲੀਕੇਸ਼ਨਸ ਨੂੰ ਲੈ ਕੇ ਹੈ, ਚਾਹੇ ਉਹ ਇੰਗਲਿਸ਼ ਪ੍ਰੋਫੀਸ਼ੀਐਂਸੀਜ਼ ਨੂੰ ਲੈ ਕੇ ਹੈ। ਸੋ ਅੱਜ ਦੇ ਸਮੇਂ ਦੇ ਵਿੱਚ ਜੇ ਮੈਂ ਗੱਲ ਕਰਾਂ ਖਾਸ ਤੌਰ ਤੇ ਇੱਕ ਨਵੇਂ ਕੈਨੇਡਾ ਦੀ, ਮੈਂ ਨਵਾਂ ਕੈਨੇਡਾ ਕਿਉਂ ਕਹਿ ਰਿਹਾ? ਕਿਉਂਕਿ ਕੈਨੇਡਾ ਇੱਕ ਇੱਦਾਂ ਦਾ ਕੰਟਰੀ ਹੈ ਜਿਹਦੇ ਵਿੱਚ ਪਹਿਲਾਂ visa ਸਕਸੈਸ ਵੀ ਬਹੁਤ ਅੱਛਾ ਸੀ, ਸਪਾਊਸ ਵੀ ਜਾਂਦਾ ਸੀ ਔਰ ਜਿਹੜੇ ਐਪਲੀਕੈਂਟ ਅਪਲਾਈ ਕਰਦੇ ਸੀ ਉਹਨਾਂ ਨੂੰ ਰੈਜ਼ੀਡੈਂਸੀ ਸਭ ਤੋਂ ਫਾਸਟ ਜਿਹੜੀ ਹੈ ਉਹ ਕੈਨੇਡਾ 'ਚ ਮਿਲਦੀ ਸੀ। ਪ੍ਰੈਜ਼ੈਂਟ ਡੇਜ਼ ਦੇ ਵਿੱਚ ਕੈਨੇਡਾ ਦੀ ਸਕਸੈਸ ਰੇਟ ਵੀ ਘੱਟ ਹੈ, ਸਪਾਊਸ ਐਪਲੀਕੇਸ਼ਨਸ ਦੇ ਉੱਤੇ ਵੀ ਲਿਮਿਟੇਸ਼ਨਸ ਨੇ, ਪਲੱਸ ਪਰਮਾਨੈਂਟ ਰੈਜ਼ੀਡੈਂਸੀ 'ਚ ਵੀ ਸਮਾਂ ਲੱਗ ਰਿਹਾ ਹੈ। ਸੋ ਕਰੰਟ ਸਿਚੁਏਸ਼ਨ ਦੇ ਵਿੱਚ Finland ਇੱਕ ਇੱਦਾਂ ਦਾ ਕੰਟਰੀ ਹੈ ਜਿਹੜਾ ਨੀਅਰਲੀ ਤੁਹਾਡੇ 4 ਸਾਲ ਦੇ ਲੀਗਲ ਸਟੇ ਦੇ ਨਾਲ ਤੁਹਾਨੂੰ ਉੱਥੋਂ ਦੀ ਪਰਮਾਨੈਂਟ ਰੈਜ਼ੀਡੈਂਸੀ ਦਿੰਦਾ ਹੈ। ਅਗਰ ਮੈਂ ਉਹਦੀ ਰਿਕਰੂਟਮੈਂਟ ਪਾਲਿਸੀਜ਼ ਦੀ ਗੱਲ ਕਰਾਂ ਤਾਂ ਪਲੱਸ 2 ਪਾਸ ਆਊਟ ਸਟੂਡੈਂਟ ਵੀ ਜਾ ਸਕਦਾ ਹੈ, ਗ੍ਰੈਜੂਏਸ਼ਨ ਵਾਲਾ ਵੀ ਜਾ ਸਕਦਾ ਹੈ, ਬਿਨਾਂ ਆਈਲੈਟਸ PTE ਤੋਂ ਵੀ ਜਾ ਸਕਦੇ ਹੋ। ਸਭ ਤੋਂ ਵੱਡਾ ਪਲੱਸ ਪੁਆਇੰਟ ਕੀ ਹੈ ਕਿ Finland ਦੇ ਵਿੱਚ ਅਗਰ ਤੁਸੀਂ ਸਪਾਊਸ ਐਪਲੀਕੇਸ਼ਨ ਲਾਉਣੀ ਚਾਹੁੰਦੇ ਹੋ ਤਾਂ ਤੁਸੀਂ ਪਲੱਸ 2 ਪਾਸ ਆਊਟ ਵੀ ਵਿਦਆਊਟ ਆਈਲੈਟਸ PTE ਆਪਣੇ ਸਪਾਊਸ ਦੀ ਐਪਲੀਕੇਸ਼ਨ ਜਿਹੜੀ ਹੈ ਉਹ Finland ਲਾ ਸਕਦੇ ਹੋ, ਜਿਹੜੀ ਤੁਹਾਨੂੰ ਆਪਸ਼ਨ ਨਾ ਆਸਟ੍ਰੇਲੀਆ ਮਿਲਦੀ ਹੈ, ਨਾ ਕੈਨੇਡਾ ਮਿਲਦੀ ਹੈ, ਨਾ ਯੂਕੇ ਮਿਲਦੀ ਹੈ। ਇਹ ਸਾਰੇ ਕੰਟਰੀਜ਼ ਦੇ ਵਿੱਚ ਸਟੂਡੈਂਟ ਦਾ ਗ੍ਰੈਜੂਏਟ ਹੋਣਾ ਜ਼ਰੂਰੀ ਹੈ, then only you are eligible for your spouse application. So first and foremost important part or best part is ਕਿ ਪਲੱਸ 2 ਪਾਸ ਆਊਟ ਸਟੂਡੈਂਟ ਜਿਹੜਾ ਹੁਣ ਕੈਨੇਡਾ, ਯੂਕੇ, ਆਸਟ੍ਰੇਲੀਆ ਸਪਾਊਸ ਨਾਲ ਨਹੀਂ ਜਾ ਸਕਦਾ, ਉਹਦੇ ਲਈ Finland ਇੱਕ ਆਪਸ਼ਨ ਹੈ। Finland ਇੱਕ ਸ਼ੈਨਗਨ ਕੰਟਰੀ ਹੈ, that means you open your doors to almost 29 countries of the Schengen Union area. ਸੋ ਸਭ ਤੋਂ ਵੱਡਾ ਪਲੱਸ ਪੁਆਇੰਟ ਮੈਂ ਤੁਹਾਨੂੰ ਇਹ ਦੱਸਦਾ। ਸੈਕੰਡ, ਈਜ਼ੀ ਰਿਕਰੂਟਮੈਂਟ ਪਾਲਿਸੀਜ਼ ਨੇ। ਆਈਲੈਟਸ PTE ਦੇ ਅਗਰ ਚਾਹੀਦੀ ਹੈ ਤੇ ਬਹੁਤੇ ਸਕੋਰਸ ਨਹੀਂ ਚਾਹੀਦੇ। ਗ੍ਰੈਜੂਏਸ਼ਨ ਕਰੋਗੇ ਤਾਂ 3 ਸਾਲ ਦੀ ਹੈ, ਮਾਸਟਰਸ ਡਿਗਰੀ ਕਰੋਗੇ ਤਾਂ 2 ਸਾਲ ਦੀ ਹੈ। 50% ਦੇ ਨਾਲ ਵੀ ਪਲੱਸ 2 'ਚ ਅਗਰ ਤੁਹਾਡਾ ਸਕੋਰ ਹੈਗਾ ਤਾਂ ਸਟਿਲ ਤੁਹਾਡੇ ਕੋਲ ਆਪਸ਼ਨਸ ਹੈਗੇ for the recruitment into the universities of Finland.
ਸੋ ਇਸ ਤੋਂ ਬਾਅਦ ਗੱਲ ਆਉਂਦੀ ਹੈ ਫਰਦਰ ਪਲੱਸ ਪੁਆਇੰਟਸ ਕੀ ਹੈ। 4 ਸਾਲ ਦੇ ਲੀਗਲ ਸਟੇ ਨੇ ਤੁਹਾਨੂੰ ਉੱਥੋਂ ਦੀ ਰੈਜ਼ੀਡੈਂਸੀ ਦੇਣੀ ਹੈ। ਅਦਰ ਕੰਟਰੀਜ਼ ਦੇ ਵਿੱਚ 20 ਘੰਟੇ ਹਫਤੇ ਦਾ ਸਟੂਡੈਂਟ ਨੂੰ ਵਰਕ ਰਾਈਟ ਮਿਲਦਾ ਹੈ। ਸੋ Finland ਦੇ ਵਿੱਚ ਤੁਹਾਨੂੰ ਜਿਹੜੇ ਵਰਕ ਰਾਈਟਸ ਨੇ, ਉਹ 30 ਆਵਰਸ ਆ ਵੀਕ ਮਿਲਦੇ ਹੈ। ਅਰਨਿੰਗ ਅੱਛੀ ਹੈ। ਅਗਰ ਉੱਥੋਂ ਦੀ ਫਿਨਿਸ਼ ਲੈਂਗੁਏਜ ਸਿੱਖਦੇ ਹੋ ਤਾਂ ਗਵਰਨਮੈਂਟ ਤੁਹਾਨੂੰ ਕੋਲੋਂ ਪੇ ਕਰਦੀ ਹੈ। ਐਂਡ ਮੋਰ ਓਵਰ, ਜੇ ਮੈਂ ਹੁਣ ਗੱਲ ਕਰਾਂ ਸਕਸੈਸ ਰੇਟ ਨੂੰ ਲੈ ਕੇ, ਤਾਂ definitely it is having a almost like 100% success rate. ਕਿਤੇ ਮਾੜਾ ਮੋਟਾ ਉੱਪਰ ਥੱਲੇ ਹੋ ਜਾਂਦਾ ਹੈ, ਕਿਤੇ ਕੋਈ ਐਮਬੈਸੀ ਦੀ ਇੰਟਰਵਿਊ ਆ ਜਾਏ, but there is very less probability of that. ਔਰ ਸਭ ਤੋਂ ਵੱਡਾ ਬੈਨੀਫਿਟ ਬ੍ਰੌਡਵੇ ਤੁਹਾਡੇ ਨਾਲ ਐਡ ਕੀ ਕਰਦਾ ਹੈ ਕਿ ਤੁਸੀਂ ਸਾਰੇ ਪੈਸੇ ਜਿਹੜੇ ਹੈ, ਉਹ visa ਲੱਗਣ ਤੋਂ ਬਾਅਦ ਦੇ ਸਕਦੇ ਹੋ। ਸੋ ਅਗਰ Finland ਦੀ ਇਨਕੁਆਇਰੀ ਤੁਸੀਂ ਕਰਨੀ ਹੈ, ਡਿਟੇਲ ਚ ਉਹਦੇ ਬਾਰੇ ਇਨਫੋਰਮੇਸ਼ਨ ਕਲੈਕਟ ਕਰਨੀ ਹੈ, ਆਪਣੇ ਡਿਸਕਸ਼ਨਸ ਜਾਂ ਆਪਣੇ ਡਾਊਟਸ ਨੂੰ ਦੂਰ ਕਰਨਾ, ਤਾਂ ਤੁਸੀਂ ਬ੍ਰੌਡਵੇ ਦੀ ਐਕਸਪਰਟ ਟੀਮ ਦੇ ਨਾਲ ਕਨੈਕਟ ਕਰੋ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਤੇ ਨੰਬਰ ਹੈ, ਤੁਸੀਂ ਇਸ ਨੰਬਰ ਦੇ ਜ਼ਰੀਏ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੀ ਬ੍ਰਾਂਚ ਵਿੱਚ ਵਿਜ਼ਿਟ ਕਰ ਸਕਦੇ ਹੋ। ਕੋਈ ਕਨਫਿਊਜ਼ਨ ਹੋਣ ਦੀ ਸੂਰਤ ਦੇ ਵਿੱਚ ਕਾਲ ਕਰੋ ਜਾਂ ਪਰਸਨਲੀ ਜਾ ਕੇ ਮਿਲੋ ਔਰ ਆਪਣਾ ਕਨਫਿਊਜ਼ਨ ਦੂਰ ਕਰੋ, ਆਪਣਾ ਵਹਿਮ ਕੱਢੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.